ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Kaur boutique ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਤੁਸੀਂ ਆਸ ਕਰਦੇ ਆ ਕਿ ਤੁਸੀਂ ਸਭ ਵਧੀਆ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਅੱਜ ਅਸੀਂ ਕਰਨ ਲੱਗੇ ਆ ਇੱਕ ਸੂਟ ਦੀ ਕਟਿੰਗ, ਔਰ ਜੋ ਸੂਟ ਹੈਗਾ ਆ ਬਹੁਤ ਘੱਟ ਨਾਪ ਵਾਲਾ, ਠੀਕ ਹੈ ਜੀ, ਉਹਦੀ ਅਸੀਂ ਕਟਿੰਗ ਕਰਨੀ, ਤੁਹਾਨੂੰ ਦੱਸਾਂਗੇ ਕਿ ਕਿਵੇਂ ਕਟਿੰਗ ਕਰਨੀ ਹੈ, ਕਿੰਨੇ ਤੇ ਪਲੇਟਾਂ ਪਾਣੀਆਂ ਆ, ਕਿਵੇਂ ਕਾਟ ਪਾਣੀ ਹੈ, ਠੀਕ ਹੈ ਜੀ। ਇਹ ਅਸੀਂ ਲਾਈਨਿੰਗ ਵਾਲੇ ਸ਼ਰਟ ਦੀ ਕਟਿੰਗ ਕਰਨੀ ਹੈ। ਇਹ ਅਸੀਂ ਸ਼ਰਟ ਲਈ ਦੋ ਪੀਸ ਲਾਈਨਿੰਗ ਦੇ ਕਟਿੰਗ ਕਰਕੇ ਰੱਖ ਲਏ ਨੇ, ਬਿਲਕੁਲ ਪ੍ਰੈਸ ਕਰਕੇ ਵਿਛਾ ਲਏ ਨੇ, ਠੀਕ ਹੈ ਜੀ। ਜਿੰਨਾ ਸਾਡਾ ਘੇਰਾ ਆ ਉਸ ਤੋਂ 2 ਇੰਚ ਐਕਸਟਰਾ, ਮਤਲਬ ਕਿ 4 ਇੰਚ ਐਕਸਟਰਾ ਸਾਨੂੰ ਚਾਹੀਦਾ ਆ। ਜਿਵੇਂ ਸਾਡਾ ਘੇਰਾ ਹੈਗਾ 19 ਇੰਚ, ਅਸੀਂ 23 ਇੰਚ ਲਿਆ ਆ। ਜਿਵੇਂ 9.5 ਹੋ ਗਿਆ ਹਾਫ ਘੇਰੇ ਦਾ, ਤਾਂ ਅਸੀਂ 11.5 ਇੰਚ ਦੀ ਫੋਲਡਿੰਗ ਲਈ ਆ, ਠੀਕ ਹੈ। ਔਰ ਲੈਂਥ ਜਿਹੜੀ ਲਈ ਹੈ, ਜਿੰਨੀ ਤੁਹਾਡੀ ਸ਼ਰਟ ਦੀ ਲੈਂਥ ਹੈ ਉਸ ਤੋਂ 1.5 ਜਾਂ 2 ਇੰਚ ਤੁਸੀਂ ਘੱਟ ਲੈ ਲੈਣੀ ਹੈ, ਠੀਕ ਹੈ ਜੀ। ਹੁਣ ਅਸੀਂ ਸਭ ਤੋਂ ਪਹਿਲਾਂ ਕੀ ਕਰਨਾ ਆ ਕਿ ਇੱਥੇ ਜਿਹੜਾ ਵੱਧ ਘੱਟ ਕੱਪੜਾ ਆ ਉੱਥੇ ਇੱਕ ਸਿੰਪਲ ਸਿੱਧੀ ਲਾਈਨ ਡਰਾ ਕਰ ਲੈਣੀ ਹੈ ਇਸ ਤਰ੍ਹਾਂ। ਇਹਨੂੰ ਅਸੀਂ ਪਹਿਲਾਂ ਕਟਿੰਗ ਕਰ ਲੈਂਦੇ ਆ ਤਾਂ ਕਿ ਤੁਹਾਨੂੰ ਕਨਫਿਊਜ਼ਨ ਨਾ ਹੋਵੇ, ਠੀਕ ਹੈ ਜੀ। ਹੁਣ ਸਾਡਾ ਜਿਹੜਾ ਅਸੀਂ ਨਿਸ਼ਾਨੀ ਲਗਾਣੀ ਹੈ, ਸਭ ਤੋਂ ਪਹਿਲਾਂ ਇਸ ਤਰ੍ਹਾਂ ਇੰਚੀ ਟੇਪ ਨੂੰ ਸਿੱਧਾ ਰੱਖ ਲੈਣਾ ਆ। ਸਾਡੀ ਚੈਸਟ ਹੈਗੀ ਆ 16.5 ਇੰਚ, ਠੀਕ ਹੈ ਜੀ, 16.5 ਇੰਚ ਹੈ। ਤਾਂ ਅਸੀਂ ਜਿਹੜਾ ਆਰਮ ਹੋਲ ਲਗਾਉਣਾ ਆ ਉਹ 7 ਇੰਚ ਤੇ ਲਗਾਉਣਾ ਆ। ਵੈਸੇ ਸਾਡਾ 6.5 ਵੀ ਚੱਲ ਜਾਂਦਾ ਆ, ਠੀਕ ਹੈ। ਕਈ ਵਾਰ ਤੁਸੀਂ ਕਸਟਮਰ ਦੇ ਸਾਈਜ਼ ਦੇ ਅਕੋਰਡਿੰਗ ਜਿਹੜਾ ਇਹਨੂੰ ਥੋੜਾ ਵੱਧ ਘੱਟ ਕਰ ਸਕਦੇ ਆ, 7 ਵੀ ਲੈ ਸਕਦੇ ਆ, 6.5 ਵੀ ਲੈ ਸਕਦੇ ਆ, ਠੀਕ ਹੈ ਜੀ। ਇਹਨੂੰ ਅਸੀਂ 6.5 ਇੰਚ ਲੈਣਾ ਆ, ਠੀਕ ਹੈ। ਤੇ ਉਸ ਤੋਂ ਬਾਅਦ ਤੁਸੀਂ ਇੱਕ ਸੌਖਾ ਹੀ ਤਰੀਕਾ ਹੈ ਮਾਰਕਿੰਗ ਕਰਨ ਲਈ, ਇਸੇ ਤਰ੍ਹਾਂ ਇੰਚ ਟੇਪ ਨੂੰ ਸਿੱਧਾ ਰੱਖਣਾ ਹੈ। ਪਹਿਲਾਂ ਇੱਥੇ ਅਸੀਂ ਲਗਾ ਲੈਣਾ ਹੈ ਆਰਮ ਹੋਲ ਦਾ ਨਿਸ਼ਾਨ 6.5 ਇੰਚ ਤੇ। ਉਸ ਤੋਂ ਬਾਅਦ ਅਸੀਂ ਦੇਖਣਾ ਕਿ ਸਾਡੀਆਂ ਪਲੇਟਸ ਕਿੰਨੇ ਤੇ ਹੈ। 10.5 ਤੇ ਸਾਡੀਆਂ ਪਲੇਟਸ ਤਿਆਰ ਹੈ, ਤਾਂ ਅਸੀਂ 11 ਇੰਚ ਤੇ ਅੱਧਾ ਇੰਚ ਐਕਸਟਰਾ ਮਾਰਜਨ ਲੈ ਕੇ ਪਲੇਟ ਦਾ ਨਿਸ਼ਾਨ ਲਗਾ ਲੈਣਾ ਹੈ। ਔਰ ਪਲੇਟ ਸਾਡੀ ਹੋਣੀ ਹੈ 7 ਇੰਚ ਦੀ, ਤਾਂ ਅਸੀਂ 18 ਇੰਚ ਦੀ ਲੈਂਥ ਹੋ ਗਈ ਆ। ਔਰ ਪਲੇਟ ਦਾ ਜਿਹੜਾ ਹਾਫ ਕਰ ਲੈਣਾ ਆ, 7 ਦਾ ਹਾਫ ਹੋ ਗਿਆ ਸਾਡਾ 3.5 ਇੰਚ ਹੋ ਜਾਣਾ, 1 2 3, 14.5 ਇਹਦਾ ਹਾਫ ਹੋ ਗਿਆ, ਇਹ ਸਾਡਾ ਕਮਰ ਦਾ ਨਿਸ਼ਾਨ ਹੋ ਜਾਣਾ, ਠੀਕ ਹੈ ਜੀ। ਉਸ ਤੋਂ ਬਾਅਦ ਅਗਰ ਤਾਂ ਤੁਸੀਂ ਇਸ ਤਰੀਕੇ ਦੇ ਨਾਲ ਮੈਜ਼ਰ ਲਿਆ ਹੋਇਆ, ਕਈ ਕੀ ਕਰਦੇ ਆ 22 ਜਾਂ 21, 22 ਜਾਂ 23 ਇੰਚ ਹੈ ਨਾ, ਸਾਈਜ਼ ਦੇ ਅਕੋਰਡਿੰਗ ਲੈਂਥ ਲਗਾ ਲੈਂਦੇ ਆ ਸਾਈਡ ਸਿਲਾਈ ਦੀ ਜਾਂ ਚਾਕ ਲੈਂਥ ਦੀ। ਇੱਥੇ ਅਸੀਂ ਲਗਾਣੀ ਆ, ਸਾਡੇ ਕਸਟਮਰ ਦੀਆਂ ਸਿੰਗਲ ਪਲੇਟਸ ਨੇ, ਤੇ ਉਹਦੇ ਵਿੱਚ ਅਸੀਂ ਕੀ ਕਰਨਾ ਹੈ ਕਿ ਸਾਡੀ 13.5 ਤਿਆਰ ਹੈ, ਤਾਂ ਅਸੀਂ 14 ਇੰਚ ਤੇ ਮਾਰਕਿੰਗ ਕਰਾਂਗੇ, ਠੀਕ ਹੈ ਜੀ, ਚੈਸਟ ਲਾਈਨ ਤੋਂ ਜਿਹੜੀ, ਠੀਕ ਹੈ। ਹੁਣ ਇਹਨਾਂ ਨਿਸ਼ਾਨਾਂ ਨੂੰ ਅਸੀਂ ਬਿਲਕੁਲ ਸਿੱਧੇ ਬਣਾ ਲੈਣਾ ਆ। ਇਹ ਸਾਡਾ ਚੈਸਟ ਦੀ ਆਰਮ ਹੋਲ ਦੀ ਜਿਹੜੀ ਹੈ, ਇਹ ਪਲੇਟਸ ਦਾ ਹਾਫ ਜਿਹੜਾ ਕਮਰ ਦਾ ਨਿਸ਼ਾਨ ਔਰ ਇਹ ਸਾਡੀ ਹਿੱਪ ਦਾ ਨਿਸ਼ਾਨ। ਇਹਨਾਂ ਨਿਸ਼ਾਨਾਂ ਨੂੰ ਤੁਸੀਂ ਹਾਫ ਸਿੱਧਾ ਕਰ ਸਕਦੇ ਹੋ ਕਿਉਂਕਿ ਇਹ ਪਲੇਟਸ ਦੇ ਨਿਸ਼ਾਨ ਨੇ ਇਸ ਤਰ੍ਹਾਂ। ਹੁਣ ਅਸੀਂ ਪਹਿਲਾਂ ਚੈਸਟ, ਕਮਰ ਔਰ ਹਿੱਪ ਦੀ ਮਾਰਕਿੰਗ ਕਰਾਂਗੇ। ਚੈਸਟ ਹੈਗੀ ਸਾਡੀ 16.5, 16.5 ਦਾ ਹਾਫ ਅਸੀਂ ਕਰਾਂਗੇ 8.25 ਇੰਚ ਤੇ, ਠੀਕ ਹੈ ਜੀ। ਉਸ ਤੋਂ ਬਾਅਦ ਕਮਰ ਹੈਗੀ ਸਾਡੀ 13.5 ਇੰਚ, 13.5 ਦਾ ਅਸੀਂ ਹਾਫ ਕਰਾਂਗੇ। ਇਹ ਦੇਖੋ, ਇਸ ਤਰੀਕੇ ਨਾਲ 6.75 ਇੰਚ ਆ ਗਿਆ। ਤਾਂ ਇਹਦੇ ਵਿੱਚ ਅਸੀਂ ਅੱਧਾ ਇੰਚ ਮਾਰਜਨ ਪਲੱਸ ਕਰਾਂਗੇ ਕਿਉਂਕਿ ਸਾਡਾ ਪਲੇਟਸ ਦੇ ਵਿੱਚ ਕੱਪੜਾ ਆਣਾ ਆ, ਠੀਕ ਹੈ ਜੀ। 6.75 ਹੈ ਤਾਂ ਅਸੀਂ ਇੱਥੇ 7.25 ਤੇ ਲਗਾਵਾਂਗੇ। ਔਰ ਹਿੱਪ ਸਾਡੀ ਆਏਗੀ ਹੈ 18.5 ਇੰਚ, ਤਾਂ ਉਹ 18.5 ਦਾ ਅਸੀਂ ਸੇਮ ਲਗਾਵਾਂਗੇ 9.25 ਇੰਚ, ਠੀਕ ਹੈ ਜੀ। ਇਹਨਾਂ ਨੂੰ ਅਸੀਂ ਹੁਣ ਮਿਲਾ ਲੈਣਾ ਆ ਇਸ ਤਰ੍ਹਾਂ, ਠੀਕ ਹੈ ਜੀ। ਇਹ ਸਾਡੇ ਮਾਰਕਿੰਗ ਹੋ ਗਈ ਫਿਟਿੰਗ ਦੀ। ਹੁਣ ਅਸੀਂ ਲਗਾਵਾਂਗੇ ਪਲੇਟ ਦੇ ਨਿਸ਼ਾਨ। ਪਲੇਟਾਂ ਸਾਡੀਆਂ ਕਿਉਂਕਿ ਇਹ ਪਤਲਾ ਸਾਈਜ਼ ਹੈ ਤਾਂ ਇੱਥੇ ਅਸੀਂ 3 ਇੰਚ ਤੇ ਲਗਾਵਾਂਗੇ, ਠੀਕ ਹੈ ਜੀ। ਜਿਹੜਾ ਨਾਰਮਲ ਸਟੈਂਡਰਡ ਸਾਈਜ਼ ਹੁੰਦਾ ਉਹ 3.5 ਇੰਚ ਹੁੰਦਾ। ਅਗਰ ਹੈਵੀ ਸਾਈਜ਼ ਹੈ ਤਾਂ ਤੁਸੀਂ 4, 4.25 ਤੇ ਵੀ ਪਲੇਟਾਂ ਪਾ ਸਕਦੇ ਹੋ, ਇਹ ਵਾਲਾ ਗੈਪ ਜਿਹੜਾ ਆ, ਠੀਕ ਹੈ ਜੀ। ਤੇ ਜਿੰਨਾ ਸਾਈਜ਼ ਪਤਲਾ ਹੋਊਗਾ ਉਹ ਅਸੀਂ 3 ਇੰਚ ਰੱਖਾਂਗੇ। ਅਗਰ ਇਹਦਾ ਅਸੀਂ 3.5 ਰੱਖਦੇ ਹਾਂ ਤਾਂ ਉਹ ਕਾਫੀ ਥੋੜਾ ਇੱਧਰ ਨੂੰ ਹੋ ਜਾਂਦਾ ਕਮਰ ਦੇ ਕੋਲ ਨੂੰ, ਔਰ ਉਹ ਅੱਛੀਆਂ ਨਹੀਂ ਲੱਗਦੀਆਂ ਹੈਗੀਆਂ, ਠੀਕ ਹੈ ਜੀ। ਹੁਣ ਲਵਾਂਗੇ ਅਸੀਂ ਤੀਰਾ। ਤੀਰਾ ਜਿਹੜਾ ਲੈਣਾ ਹੈ ਅਸੀਂ ਨੈਕ ਦੇ ਹਿਸਾਬ ਨਾਲ ਲੈਣਾ ਆ, ਠੀਕ ਹੈ ਜੀ। ਤੀਰਾ ਲੈਣਾ ਅਸੀਂ ਨੈਕ ਦੇ ਅਕੋਰਡਿੰਗ। ਨੈਕ ਹੈਗਾ ਸਾਡਾ ਬੈਕ ਨੈਕ 7 ਇੰਚ ਆ, ਠੀਕ ਹੈ ਜੀ। ਫਰੰਟ ਸਾਡਾ ਆ 6.5 ਇੰਚ, ਠੀਕ ਹੈ। ਨਾਰਮਲ ਸਾਈਜ਼ ਦੇ ਗਲੇ ਨੇ, ਬੈਕ ਥੋੜਾ ਡੀਪ ਆ, ਤਾਂ ਤੀਰਾ ਸਾਡਾ ਜਿਹੜਾ ਹੈਗਾ ਆ ਨਾਰਮਲ ਵੈਸੇ 6 ਇੰਚ ਹੈ, ਪਰ ਬੈਕ ਨੈਕ 6.75 ਹੈ, ਤਾਂ ਅਸੀਂ 5.75 ਇੰਚ ਲਵਾਂਗੇ, ਠੀਕ ਹੈ ਜੀ। ਔਰ ਇੱਥੇ ਅਸੀਂ 5.75 ਤੇ ਨਿਸ਼ਾਨ ਲਗਾਵਾਂਗੇ, ਇੱਕ ਲਗਾਵਾਂਗੇ ਅੱਧਾ ਇੰਚ ਅੰਦਰ ਨੂੰ, ਠੀਕ ਹੈ ਜੀ। ਇੱਥੋਂ ਵੀ ਅਸੀਂ 5.75 ਲਗਾਵਾਂਗੇ ਇਸ ਤਰੀਕੇ ਦੇ ਨਾਲ, ਠੀਕ ਹੈ ਜੀ। ਇੱਥੋਂ ਅਸੀਂ ਪਾ ਦੇਣੀ ਆ ਆਰਮ ਹੋਲ ਦੀ ਗੋਲਾਈ ਇਸ ਤਰ੍ਹਾਂ, ਠੀਕ ਹੈ ਜੀ। ਜਿਹੜੀ ਕਿ ਇੱਥੋਂ ਹੋਣੀ ਹੈ ਸਾਡੀ 0.75 ਇੰਚ ਦੀ ਪੈਣੀ ਅੰਦਰ ਵਾਲੀ, ਔਰ ਬਾਹਰ ਵਾਲੀ ਪੈਣੀ ਹੈ ਸਾਡੀ 1.5 ਇੰਚ ਦੀ, 1.5 ਜਾਂ 1.75 ਇੰਚ ਦੀ, ਠੀਕ ਹੈ ਜੀ। ਇਹ ਕਈ ਵਾਰ ਜਿਹੜੀਆਂ ਨਵੀਆਂ ਮੇਰੀਆਂ ਭੈਣਾਂ ਸਿੱਖ ਰਹੀਆਂ ਨਾ, ਉਹਨਾਂ ਨੂੰ ਕਾਫੀ ਕਨਫਿਊਜ਼ਨ ਰਹਿੰਦੀ ਹੈ ਕਿ ਅਸੀਂ ਕਿੱਦਾਂ ਕਾਟ ਪਾਣੀ ਹੈ ਜਾਂ ਸਾਨੂੰ ਕਾਟ ਦੇ ਵਿੱਚ ਕਨਫਿਊਜ਼ਨ ਹੁੰਦੀ ਹੈ। ਇਹ ਤੁਸੀਂ ਮਾਰਜਨ ਲੈ ਕੇ ਵੀ ਚੱਲ ਸਕਦੇ ਹੋ ਨਾ ਕਿ ਜਿੰਨਾ ਛੋਟਾ ਨਾਪ ਹੋਣਾ ਆ ਤਾਂ ਉੱਥੇ ਤੁਹਾਡੀ ਜਿਹੜੀ ਹੈ ਬੈਕ ਵਾਲੀ ਹੈਗੀ ਆ ਉਹ 1.5 1.75 ਇੰਚ ਦੀ ਸ਼ੇਪ ਪੈਣੀ ਹੈ ਔਰ ਜਿਹੜੀ ਫਰੰਟ ਵਾਲੀ ਹੈ, ਜਿਹੜੀ ਅਸੀਂ ਅੰਦਰ ਨੂੰ ਅੱਧਾ ਇੰਚ ਮਾਰਜਨ ਲਿਆ ਆ, ਉੱਥੋਂ ਪੈਣੀ ਹੈ 1 ਇੰਚ ਦੀ। ਠੀਕ ਹੈ ਜੀ। ਅਗਰ ਤੁਹਾਨੂੰ ਇਹਨਾਂ ਸ਼ੇਪਾਂ ਦੇ ਵਿੱਚ ਕਨਫਿਊਜ਼ਨ ਹੁੰਦੀ ਹੈ ਕਿ ਕਿਵੇਂ ਪਾਣੀਆਂ ਨੇ, ਤਾਂ ਅਸੀਂ ਇੱਕ ਚਾਰਟ ਦੀ ਵੀਡੀਓ ਬਣਾ ਕੇ ਅਪਲੋਡ ਕੀਤੀ ਹੋਈ ਹੈ ਚੈਨਲ ਤੇ, ਤਾਂ ਤੁਸੀਂ ਉਹ ਜਾ ਕੇ ਵੀ ਦੇਖ ਸਕਦੇ ਹੋ ਤੇ ਹੋਪ ਤੁਹਾਨੂੰ ਉਹਦੇ ਵਿੱਚ ਕਾਫੀ ਜਾਣਕਾਰੀ ਮਿਲੂਗੀ, ਉਹ ਸਮਝ ਲੱਗੂਗੀ। ਠੀਕ ਹੈ ਜੀ। ਹੁਣ ਅਸੀਂ ਇੱਥੋਂ ਲੈਣਾ ਹੈ ਗਲੇ ਦਾ ਨਿਸ਼ਾਨ। ਇੱਥੋਂ ਦੇਖੋ, 2.5 ਇੰਚ ਅਸੀਂ ਗਲੇ ਦੀ ਬਰੋਡ ਰੱਖਣੀ ਹੈ, ਚੌੜਾਈ ਰੱਖਣੀ ਹੈ ਔਰ ਇੱਥੋਂ ਅਸੀਂ ਅੱਧਾ ਇੰਚ ਮੋਢੇ ਤੋਂ ਡਾਊਨ ਲੈਣਾ ਹੈ ਔਰ ਇਹਨੂੰ ਇਸ ਤਰ੍ਹਾਂ ਮਿਲਾ ਲੈਣਾ ਹੈ। ਠੀਕ ਹੈ ਜੀ। ਇਹ ਸਾਡੀ ਹੋ ਗਈ ਫਿਟਿੰਗ ਦੇ ਨਿਸ਼ਾਨ ਔਰ ਜਿਹੜੀ ਉਹਦੀ ਗਲੇ ਮੋਢੇ ਦੀਆਂ ਕਾਟਾਂ ਦੀ ਗੋਲਾਈ ਪੈ ਗਈ ਹੈ। ਹੋਪ ਤੁਹਾਨੂੰ ਇਹ ਸਮਝ ਲੱਗੂਗੀ। ਹੁਣ ਅਸੀਂ ਕਰਦੇ ਹਾਂ ਕਟਿੰਗ। ਇੱਥੋਂ ਅਸੀਂ ਗਲੇ ਦੀ ਮਾਰਜਨ ਤੋਂ ਲੈ ਕੇ ਇੱਥੋਂ ਅੱਧਾ ਇੰਚ ਡਾਊਨ ਕਰਨਾ ਹੈ। ਅਗਰ ਤੁਸੀਂ ਡਾਊਨ ਨਹੀਂ ਕਰਦੇ ਤਾਂ ਤੁਹਾਡੇ ਕਸਟਮਰ ਦੀ ਜਾਂ ਤੁਹਾਡੀ ਆਪਣੇ ਸੂਟਾਂ ਦੀ ਫਿਟਿੰਗ ਬਿਲਕੁਲ ਸਹੀ ਨਹੀਂ ਆਊਗੀ। ਜਿਹੜੇ ਮੋਢੇ ਗਿਰਨ ਦੇ ਇੱਕ ਪ੍ਰੋਬਲਮ ਦੇ ਵਿੱਚ ਇਹ ਵੀ ਇੱਕ ਪੁਆਇੰਟ ਹੁੰਦਾ ਆ ਕਿ ਤੁਸੀਂ ਜਦੋਂ ਕਾਟ ਪ੍ਰੋਪਰ ਸਹੀ ਨਹੀਂ ਪਾਣੇ। ਠੀਕ ਹੈ ਜੀ। ਇਹ ਕਾਟ ਜ਼ਰੂਰ ਪਾਣੀ ਹੈ। ਇਸ ਤਰ੍ਹਾਂ ਅਸੀਂ ਸਭ ਤੋਂ ਪਹਿਲਾਂ ਬੈਕ ਵਾਲੇ ਤੇ ਕਟਿੰਗ ਕਰਾਂਗੇ ਔਰ ਇੱਥੋਂ ਐਕਸਟਰਾ ਜਿਹੜਾ ਹੈ ਫੈਬਰਿਕ ਉਹਨੂੰ ਕਟਿੰਗ ਕਰ ਲਾਂਗੇ ਇਕੁਅਲ ਮਾਰਜਨ ਛੱਡ ਕੇ। ਇਸ ਤਰ੍ਹਾਂ ਅਸੀਂ ਕਟਿੰਗ ਕਰ ਲੈਣਾ ਹੈ। ਠੀਕ ਹੈ ਜੀ। ਹੁਣ ਅਸੀਂ ਇਹ ਫਰੰਟ ਸ਼ੇਪ ਜਿਹੜੇ ਉੱਪਰਲਾ ਪੱਲਾ ਆ ਉਹਨੂੰ ਪਾਣੀ ਹੈ, ਨੀਚੇ ਵਾਲੇ ਨੂੰ ਨਹੀਂ ਪਾਣੀ। ਠੀਕ ਹੈ ਜੀ। ਇਸ ਤਰ੍ਹਾਂ ਹੁਣ ਇੱਥੇ ਲਗਾ ਲੈਣੇ ਅਸੀਂ ਕਮਰ ਦਾ ਕੱਟ ਔਰ ਹਿੱਪ ਦਾ ਕੱਟ। ਠੀਕ ਹੈ ਜੀ। ਤੇ ਹੁਣ ਅਸੀਂ ਪਲੇਟਾਂ ਦੇ ਨਿਸ਼ਾਨ ਦੂਸਰੀ ਸਾਈਡ ਤੇ ਡਰਾ ਕਰਨੇ ਆ। ਅਸੀਂ ਇਹ ਟ੍ਰੇਸਿੰਗ ਵੀਲ ਦੇ ਨਾਲ ਇਸ ਤਰ੍ਹਾਂ ਇੱਥੇ ਸਾਡੇ ਨਿਸ਼ਾਨ ਲੱਗ ਗਏ ਔਰ ਇੱਥੇ ਅਸੀਂ ਮਾਰਕਿੰਗ ਕਰ ਲਾਂਗੇ। ਠੀਕ ਹੈ ਜੀ। ਇਹ ਸਾਡੀ ਹੋ ਗਈ ਮਾਰਕਿੰਗ। ਹੁਣ ਅਸੀਂ ਇਹਦੇ ਸ਼ਰਟ ਕੱਟਾਂਗੇ, ਜੋ ਕਮੀਜ਼ ਸੂਟ ਦਾ ਕੱਪੜਾ ਹੈਗਾ ਉਹਦੇ ਉੱਤੇ ਕਿਵੇਂ ਕਟਿੰਗ ਕਰਨੀ ਆ। ਹਾਂਜੀ, ਇਹ ਦੇਖੋ, ਅਸੀਂ ਕੱਪੜੇ ਨੂੰ ਪੀਸ ਜਿਵੇਂ ਲਾਈਨਿੰਗ ਦੇ ਪੀਸ ਕੱਟੇ ਸੀ ਉਸੇ ਤਰ੍ਹਾਂ ਅਸੀਂ ਇਹ ਸ਼ਰਟ ਦਾ ਪੀਸ ਕਟਿੰਗ ਕਰਕੇ ਰੱਖ ਲਿਆ ਹੈ। ਇਹ ਵਿਸਕੋਸ ਜਾਰਜਟ ਦਾ ਕੱਪੜਾ ਹੈਗਾ ਆ, ਬਿਲਕੁਲ ਸੌਫਟ। ਇਹਨੂੰ ਬੜੇ ਹੀ ਪਿਆਰ ਦੇ ਨਾਲ ਕੱਟਿਆ ਜਾਂਦਾ ਆ ਕਿਉਂਕਿ ਇਹ ਕੱਪੜਾ ਜਿਹੜਾ ਬਹੁਤ ਲਾਈਟ weight ਹੁੰਦਾ ਔਰ ਹੱਥ ਲਗਾਏ ਤੇ ਹੀ ਖਿਸਕ ਜਾਂਦਾ ਹੈ। ਠੀਕ ਹੈ ਜੀ। ਬਹੁਤ ਹੀ ਧਿਆਨ ਦੇ ਨਾਲ ਤੁਸੀਂ ਇਹਨੂੰ ਕੱਟਣਾ ਹੈ। ਇਹ ਅਸੀਂ ਪ੍ਰੋਪਰ ਪੂਰਾ ਅਸੀਂ ਸਾਈਜ਼ ਦੇ ਅਕੋਰਡਿੰਗ ਪੀਸ ਕੱਟ ਲਿਆ ਹੈ, ਜੋ ਲੈਂਥ ਔਰ ਘੇਰੇ ਦੇ ਅਕੋਰਡਿੰਗ। ਹੁਣ ਅਸੀਂ ਕੀ ਕਰਾਂਗੇ, ਫਰੰਟ ਵਾਲੀ ਜਿਹੜੀ ਲਾਈਨਿੰਗ ਹੈ ਸ਼ਰਟ ਦੀ ਉਹਨੂੰ ਚੱਕਾਂਗੇ ਔਰ ਇਸ ਤਰੀਕੇ ਦੇ ਨਾਲ ਇੱਥੇ ਰੱਖ ਲਾਂਗੇ।
ਇਸ ਤਰ੍ਹਾਂ ਉੱਪਰ ਵਿਛਾ ਲੈਣਾ ਹੈ ਬਿਲਕੁਲ ਪ੍ਰੋਪਰ, ਔਰ ਇਹਦੇ ਨਾਲ ਨਾਲ ਅਸੀਂ ਕਟਿੰਗ ਕਰ ਲੈਣੀ। ਇਹ ਧਿਆਨ ਰੱਖਣਾ ਕਿ ਤੁਹਾਡੀਆਂ ਜਿਹੜੀਆਂ ਇਹ ਕੰਨੀਆਂ ਆ ਇਹ ਇਕੁਅਲ ਹੋਣ, ਅੱਗੇ ਪਿੱਛੇ ਨਾ ਹੋਣ। ਉਹਦੇ ਨਾਲ ਕੀ ਹੈ, ਕੱਪੜਾ ਤੁਹਾਡਾ ਵੱਧ ਘੱਟ ਜਾਂਦਾ ਹੈ ਔਰ ਸਿਲਾਈ ਕਰਦੇ ਵਕਤ ਉਹ ਤੁਹਾਨੂੰ ਔਖਾ ਲੱਗਦਾ ਹੈ ਕਿ ਕੱਪੜਾ ਅਸੀਂ ਕਿੱਦਾਂ ਐਡਜਸਟ ਕਰਨਾ ਹੈ। ਠੀਕ ਹੈ ਜੀ। ਕਈ ਵਾਰ ਕੀ ਹੁੰਦਾ ਕਿ ਜੋ ਨਵੇਂ ਹੈ, ਬਿਗਨਰ ਹੈਗੇ ਆ, ਹਨਾ, ਤਾਂ ਤੁਸੀਂ ਇੱਥੇ ਪਿੰਸ ਲਗਾ ਕੇ ਵੀ ਇਹਨੂੰ ਸੈੱਟ ਕਰ ਸਕਦੇ ਹੋ। ਕਈ ਵਾਰ ਕੀ ਹੁੰਦਾ ਕਿ ਕੱਪੜਾ ਜਿਹੜਾ ਖਿਸਕ ਜਾਂਦਾ ਹੈ, ਕੱਪੜਾ ਵੱਧ ਜਾਂਦਾ ਔਰ ਲਾਈਨਿੰਗ ਘਟ ਜਾਂਦੀ ਹੈ, ਔਰ ਜਦੋਂ ਅਸੀਂ ਲਾਈਨਿੰਗ ਨੂੰ ਸੂਟ ਦੇ ਨਾਲ ਅਟੈਚ ਕਰਦੇ ਹਾਂ ਫਿਰ ਉਹ ਜਿਹੜਾ ਲਾਈਨਿੰਗ ਦੇ ਨਾਲ ਖਿੱਚ ਪੈ ਕੇ ਕੱਪੜੇ ਦੇ ਵਿੱਚ ਵਲ ਪੈ ਜਾਂਦੇ ਆ। ਠੀਕ ਹੈ ਜੀ। ਇਸ ਗੱਲ ਦਾ ਬਹੁਤ ਧਿਆਨ ਰੱਖਣਾ ਤੁਸੀਂ ਕਿ ਜਦੋਂ ਵੀ ਕੱਪੜਾ ਕੱਟਦੇ ਆ ਉਹਨੂੰ ਜਿੰਨੀ ਸਫਾਈ ਦੇ ਨਾਲ ਕੱਟੋ ਓਨਾ ਸਭ ਤੋਂ ਬੈਟਰ ਹੈ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਅਸੀਂ ਕਾਹਲੀ ਦੇ ਵਿੱਚ ਜਾਂ ਕਈ ਵਾਰ ਕੀ ਹੁੰਦਾ ਕਿ ਕਈ ਕੀ ਕਰਦੇ ਕਿ ਅਸੀਂ ਛੱਡੋ ਇਹਨੂੰ ਪ੍ਰੈਸ ਕੀ ਕਰਨੀ ਹੈ ਨਾ, ਤੇ ਪ੍ਰੈਸ ਕਰਨੀ ਬਹੁਤ ਜ਼ਰੂਰੀ ਆ, ਕਿਉਂਕਿ ਪ੍ਰੈਸ ਤੋਂ ਬਿਨਾਂ ਜਦੋਂ ਤੁਸੀਂ ਕਟਿੰਗ ਨਹੀਂ ਕਰੋਗੇ ਤਾਂ ਫਿਨਿਸ਼ਿੰਗ ਨਹੀਂ ਆਊਗੀ। ਇਸੇ ਤਰ੍ਹਾਂ ਸੇਮ ਅਸੀਂ ਬੈਕ ਪੀਸ ਕਟਿੰਗ ਕਰ ਲਿਆ ਆ ਔਰ ਉਹਦੇ ਉੱਤੇ ਇਸੇ ਤਰ੍ਹਾਂ ਲਾਈਨਿੰਗ ਨੂੰ ਰੱਖ ਲੈਣਾ ਆ। ਜਦੋਂ ਵੀ ਤੁਸੀਂ ਲਾਈਨਿੰਗ ਵਾਲਾ ਸ਼ਰਟ ਜਾਂ ਕੋਈ ਕਾਟਨ ਦਾ ਸ਼ਰਟ ਵਗੈਰਾ ਹੈ ਨਾ, ਜਾਂ ਕਿਸੇ ਵੀ ਕੱਪੜੇ ਦੇ ਵਿੱਚ ਤੁਸੀਂ ਕਟਿੰਗ ਕਰਦੇ ਆ ਤਾਂ ਉਹਨੂੰ ਪ੍ਰੈਸ ਜ਼ਰੂਰ ਕਰ ਲਿਆ ਕਰੋ, ਕਿਉਂਕਿ ਦੇਖੋ ਹੁਣ ਅਸੀਂ ਪ੍ਰੈਸ ਕਰਕੇ ਕੱਟ ਰਹੇ ਹਾਂ, ਅਸੀਂ ਕੱਪੜੇ ਨੂੰ ਜਿੱਥੇ ਮਰਜ਼ੀ ਰੱਖ ਲਈਏ ਕੱਪੜਾ ਬਿਲਕੁਲ ਆਪਣੇ ਆਪ ਸੈੱਟ ਹੋ ਰਿਹਾ ਹੈ ਨਾ। ਕਈ ਵਾਰ ਕੀ ਕਰਦੇ ਅਸੀਂ ਕਾਹਲੀ ਦੇ ਵਿੱਚ ਹੁੰਨੇ ਆ ਜਾਂ ਅਸੀਂ ਕਹਿੰਦੇ ਕਿ ਛੱਡੋ ਹੈ ਨਾ, ਪ੍ਰੈਸ ਕੀ ਕਰਨੀ ਹੈ, ਤਾਂ ਉਹਦੇ ਨਾਲ ਤੁਹਾਡਾ ਹੀ ਲੋਸ ਹੁੰਦਾ, ਕਿਉਂਕਿ ਉਹਦੇ ਜਦੋਂ ਅਸੀਂ ਬਿਨਾਂ ਪ੍ਰੈਸ ਤੋਂ ਕੱਪੜੇ ਕਟਿੰਗ ਕਰਦੇ ਆ ਤਾਂ ਓਨਾ ਟਾਈਮ ਸਾਨੂੰ ਐਕਸਟਰਾ ਲੱਗ ਜਾਂਦਾ ਆ ਸੂਟ ਨੂੰ ਸਟਿਚ ਕਰਨ ਦੇ ਲਈ, ਕਟਿੰਗ ਕਰਨ ਦੇ ਲਈ, ਔਰ ਨਾ ਹੀ ਉਹ ਫਿਨਿਸ਼ਿੰਗ ਬਣ ਕੇ ਆਉਂਦੀ ਹੈ ਨਾ ਸੂਟ ਦੀ, ਬਿਲਕੁਲ ਵਧੀਆ ਫਿਟਿੰਗ ਜਾਂ ਵਧੀਆ ਸਵਾਈ ਜਿਹੜੀ ਹੈ ਨਹੀਂ ਲੱਗਦੀ ਹੈਗੀ। ਇਸ ਲਈ ਕੱਪੜੇ ਨੂੰ ਬਿਲਕੁਲ ਪ੍ਰੋਪਰ ਤੁਸੀਂ ਪ੍ਰੈਸ ਕਰਕੇ ਕਟਿੰਗ ਕਰ ਲੈਣਾ ਆ। ਠੀਕ ਹੈ ਜੀ। ਹੋਪ ਤੁਹਾਨੂੰ ਅੱਜ ਦੀ ਸਾਡੀ ਇਹ ਵੀਡੀਓ ਜਿਹੜੀ ਹੈ ਵਧੀਆ ਲੱਗੀ ਹੋਊਗੀ। ਠੀਕ ਹੈ ਜੀ। ਅਗਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਚੈਨਲ ਨੂੰ ਜ਼ਰੂਰ ਵਿਜ਼ਿਟ ਕਰਨਾ, ਸਾਡੀਆਂ ਵੀਡੀਓਜ਼ ਦੇਖੋ। ਅਗਰ ਤੁਹਾਨੂੰ ਵੀਡੀਓਜ਼ ਪਸੰਦ ਆਉਂਦੀਆਂ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਅਸੀਂ ਹੋਰ ਵੀ ਤੁਹਾਡੇ ਲਈ ਸੋਹਣੀਆਂ ਸੋਹਣੀਆਂ ਵੀਡੀਓਜ਼ ਲੈ ਕੇ ਆਈਏ। Thank you for watching Kaur Boutique channel.